ਕਿ ਉਸ ਲੜਕੀ ਨੂੰ, ਉਸ ਲੇਡੀ ਨੂੰ ਜਿਹੜੇ ਨੇ ਸਵਾਲ ਕੀਤੇ ਉੱਥੇ, ਫਿਰ ਜੇ ਹੁਣ ਉਸ ਤੋਂ ਬਾਅਦ ਵਿਜੀਲੈਂਸ ਦੀ ਕਾਰਵਾਈ ਹੋ ਗਈ, ਉਸ ਦੇ ਲਈ ਵੀ ਮੱਕੜ ਸਾਹਿਬ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਯਾਰ। ਮੱਕੜ ਸਾਹਿਬ ਨੂੰ ਫਿਰ ਤਾਂ ਇਹੀ ਗੱਲ ਆ ਨਾ ਕਿ ਮੱਕੜ ਉਹਨਾਂ ਨੂੰ ਫਿਰ ਬੋਲਣਾ ਬੰਦ ਕਰ ਦੇਣਾ ਚਾਹੀਦਾ। ਮੱਕੜ ਉਹਨਾਂ ਦੀ ਬਿਲਕੁਲ ਗਲਤੀ ਆ ਬਾਈ, ਉਹਨਾਂ ਨੇ ਨਸ਼ੇ ਦੇ ਮੁੱਦੇ ਤੇ ਸਵਾਲ ਕਿਉਂ ਕੀਤੇ? ਉਹਨਾਂ ਨੂੰ ਜਾਣਾ ਚਾਹੀਦਾ ਸੀਗਾ ਫੇਸਬੁੱਕ ਫੈਕਟਰੀ ਕੋਲ, ਫੇਸਬੁੱਕ ਵਿਦਵਾਨਾਂ ਕੋਲ ਵੀ ਵਿਦਵਾਨ ਜੀ, ਮੇਰੀ ਤਾਂ ਦਿੱਲੀ ਯੂਨੀਵਰਸਿਟੀ ਦੀ ਜਰਨਲਿਜ਼ਮ ਹੋਈ ਆ, ਅਸੀਂ ਤਾਂ ਡਿਗਰੀਆਂ ਡਿਪਲੋਮੇ ਹੋਈ ਚੱਕੇ ਫਿਰਦੇ ਆ, ਤੁਸੀਂ ਮੈਨੂੰ ਫੇਸਬੁੱਕ ਕੀ ਸਮਝਦੇ ਹਿਸਾਬ ਨਾਲ ਤੁਸੀਂ ਮੈਨੂੰ ਸਵਾਲ ਲਿਖ ਕੇ ਦੇ ਦਿਓ।
ਹੂੰ ਹੂੰ ਜੇ ਤਾਂ ਕੋਈ ਪੱਤਰਕਾਰ ਸੌਫਟ ਸਵਾਲ ਕਰਦਾ ਫਿਰ ਕਹਿੰਦਾ ਤੇ ਨਹੀਂ ਜੀ ਇਹ ਤਾਂ ਵਿਕਿਆ ਹੋਇਆ, ਇਹ ਤਾਂ ਵਿਕਾਊ ਆ, ਇਹ ਤਾਂ ਟੌਟ ਆਗਾ।
ਵਿਕ ਗਿਆ, ਵਿਕ ਗਿਆ। ਹਾਂ ਹਾਂ,
ਜੇ ਕੋਈ ਤਿੱਖੇ ਸਵਾਲ ਕਰਦਾ ਫਿਰ ਉਹ ਤਿੱਖੇ ਸਵਾਲ ਵੀ ਕਿਉਂ?
ਸਵਾਲ ਕਰਨੇ ਸੌਖੇ ਨਹੀਂ, ਪਿੱਛੇ ਪੈ ਜਾਂਦਾ ਸਭ ਕੁਝ, ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚੋਂ ਅਗਲਾ ਕੱਢਦਾ।
ਬਿਲਕੁਲ।
ਸਰਕਾਰ ਨੂੰ ਤੁਸੀਂ ਕਹੇ ਨਾ, ਸਰਕਾਰ ਨੂੰ ਸਵਾਲ ਕਰੋ, ਸਵਾਲ ਕਰਨੇ ਸੌਖੇ ਨੇ ਕਿਤੇ ਨਾ, ਸਮਾਰ ਦਿੰਦੇ ਨੇ ਅਗਲੇ ਜੇ ਮਾੜਾ ਮੋਟਾ ਤੱਥ ਵੀ ਇੱਧਰ ਉੱਧਰ ਹੋ ਜਾਵੇ।
ਹੂੰ ਹੂੰ ਬਿਲਕੁਲ। ਇੱਕ ਪੱਤਰਕਾਰ ਦੀ ਜ਼ਿੰਮੇਵਾਰੀ ਲਾਈ ਜਾਂਦੀ ਹੈ ਕਿ ਹਰ ਖਬਰ ਦਾ ਹਰ ਪਹਿਲੂ ਤੁਹਾਡੇ ਸਾਹਮਣੇ ਲਿਆਂਦਾ ਜਾਵੇ ਤੇ ਇੱਕ ਪੱਤਰਕਾਰ ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਕਿ ਹਰ ਇੱਕ ਪੱਖ ਤੁਹਾਡੇ ਸਾਹਮਣੇ ਰੱਖਿਆ ਜਾਵੇ, ਬੇਸ਼ੱਕ ਉਹ ਚੰਗਾ ਹੋਵੇ ਜਾਂ ਮਾੜਾ ਹੋਵੇ। ਪਰ ਅੱਜ ਕੱਲ੍ਹ ਕੀ ਚੱਲ ਰਿਹਾ, ਸੋਸ਼ਲ ਮੀਡੀਆ ਤੇ ਬੈਠੇ ਕੁਝ ਫੇਸਬੁੱਕੀਆ ਇਹ ਵਿਗਿਆਨੀ ਨੇ ਜਿਹੜੇ ਉਹ ਆਪਣੇ ਆਪ ਨੂੰ ਇੰਨਾ ਵੱਡਾ ਕਹਾਉਣ ਲੱਗੇ ਕਿ ਜਦੋਂ ਉਹ ਕਿਸੇ ਖਬਰ ਦਾ ਕੋਈ ਤੰਤ ਪੱਤਰਕਾਰ ਕੱਢ ਕੇ ਲਿਆਉਂਦਾ ਹੈ ਜਾਂ ਕੋਈ ਇੰਟਰਵਿਊ ਲਿਆਉਂਦਾ ਹੈ ਤਾਂ ਫਿਰ ਐਦਾਂ ਦੀ ਕਮੈਂਟਬਾਜ਼ੀ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਜਾਂਦੀ ਹੈ ਕਿ ਬੰਦੇ ਨੂੰ ਟੋਟਲੀ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਅਜਿਹਾ ਹੀ ਬੀਤੇ ਦਿਨੀ ਹੀ ਪੰਜਾਬ ਦੇ ਪ੍ਰਸਿੱਧ ਪੱਤਰਕਾਰ simranjot makkar ਹੋਰਾਂ ਦੇ ਨਾਲ ਹੋਇਆ। ਉਹਨਾਂ ਦੇ ਵੱਲੋਂ ਉਹ ਇੱਕ ਇੰਟਰਵਿਊ ਕੀਤੀ ਜਾਂਦੀ ਆ। ਉਸ ਇੰਟਰਵਿਊ ਨੂੰ ਲੈ ਕੇ ਹੁਣ ਕੁਝ ਲੋਕਾਂ ਦੇ ਵੱਲੋਂ ਉਹ ਆਪਣੀ ਹੀ ਜਿਹੜਾ ਇੱਕ ਏਜੰਡਾ ਚਲਾਇਆ ਜਾ ਰਿਹਾ ਹੈਗਾ, ਭੱਦੀ ਢੰਗ ਦੀ ਬਿਆਨਬਾਜ਼ੀ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਇਸ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਸੰਸਾਰਦੀਪ ਹੋਰੀ ਮੌਜੂਦ ਨੇ। ਸੰਸਾਰ ਬਾਈ, ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਇੱਕ ਪੱਤਰਕਾਰ ਆਪਣਾ ਫਰਜ਼ ਨਿਭਾ ਰਿਹਾ, ਉਹਦਾ ਫਰਜ਼ ਬਣਦਾ, ਬੇਸ਼ੱਕ ਉਹ ਚੰਗਾ ਫਰਜ਼ ਆ, ਬੇਸ਼ੱਕ ਉਹ ਮਾੜਾ ਪੱਖ ਆ ਜਾਂ ਚੰਗਾ ਪੱਖ ਆ, ਉਹਨੇ ਤਾਂ ਆਪਣਾ ਪੱਖ ਜਿਹੜਾ ਪੱਖ ਆ ਉਹ ਹਰ ਪੱਖ ਦਿਖਾਉਣਾ ਗਾ। ਪਰ ਉਸ ਤੋਂ ਬਾਅਦ ਆ ਜਿਹੜੇ ਫੇਸਬੁੱਕੀ ਵਿਦਵਾਨ ਨੇ ਇਹ ਆਪਣੀ ਵਿਦਵਾਨੀ ਫੇਰ ਘੋਟਣ ਲੱਗ ਜਾਂਦੇ ਨੇ।
ਦੇਖੋ ਬਾਈ, ਇਹ ਲੋਕ ਨਾ ਉਹ ਨੇ ਜਿਹੜੇ ਕਦੇ ਖੁਸ਼ ਨਹੀਂ ਹੋ ਸਕਦੇ ਹੁੰਦੇ, ਕਿਉਂਕਿ ਇਹ ਲੋਕ ਜਦੋਂ ਕੋਈ ਇਹਨਾਂ ਦੇ ਮੁਤਾਬਕ ਕੋਈ ਮੁੱਦਾ ਨਹੀਂ ਹੁੰਦਾ, ਉਹਨੂੰ ਫਿਰ ਕਹਿੰਦੇ ਨੇ ਪੰਜਾਬ ਦੇ ਵਿੱਚ ਚਿੱਟਾ ਫੈਲਿਆ, ਉਹ ਮੁੱਦੇ ਤੇ ਕਰੋ ਤੁਸੀਂ।
ਹੂੰ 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 ਹੂੰ
ਪੰਜਾਬ ਇਹ ਕੋਈ ਪੰਜਾਬ ਦਾ ਮੁੱਦਾ ਨਹੀਂ, ਤੁਸੀਂ ਮੁੱਦੇ ਦੀ ਗੱਲ ਕਰੋ।
ਹੂੰ
ਜਦੋਂ ਹੁਣ ਮੁੱਦੇ ਦੀ ਗੱਲ ਕੀਤੀ, ਠੋਕ ਠੋਕ ਕੇ ਉਸ ਲੜਕੀ ਨੂੰ, ਉਸ ਲੇਡੀ ਨੂੰ ਜਿਹੜੇ ਨੇ ਸਵਾਲ ਕੀਤੇ ਉੱਥੇ ਫਿਰ ਜੇ ਹੁਣ ਉਸ ਤੋਂ ਬਾਅਦ ਵਿਜੀਲੈਂਸ ਦੀ ਕਾਰਵਾਈ ਹੋ ਗਈ, ਉਸ ਦੇ ਲਈ ਵੀ ਮੱਕੜ ਸਾਹਿਬ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ।
ਹੂੰ
ਯਾਰ, ਮੱਕੜ ਸਾਹਿਬ ਦੀ ਕੀ ਜ਼ਿੰਮੇਵਾਰੀ ਸੀ?
ਹੂੰ
ਸੀਨੀਅਰ ਨੇ, ਉਹਨਾਂ ਨੇ ਜਰਨਲਿਜ਼ਮ ਦੀ ਦੁਨੀਆ ਦਾ ਇੱਕ ਵੱਡਾ ਨਾਮ ਆ ਉਹ ਪੰਜਾਬ ਦਾ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਬਾਖੂਬੀ ਉੱਥੇ ਨਿਭਾਈ ਕਿ ਜਦੋਂ ਕੈਮਰਾ ਔਨ ਹੋ ਗਿਆ ਤਾਂ ਜਿਹੜੇ ਸਵਾਲ ਪੰਜਾਬ ਦੇ ਲੋਕ ਚੱਕ ਰਹੇ ਸੀ, ਖਾਸ ਤੌਰ ਤੇ ਸੋਸ਼ਲ ਮੀਡੀਆ ਤੇ, ਚਾਹੇ ਬਲਵਿੰਦਰ ਵਾਲਾ ਮਸਲਾ ਹੋਵੇ, ਚਾਹੇ ਜਿਹੜਾ ਕੁਝ ਵੀ XYZ ਹਨਾ, ਕੋਈ ਵੀ ਮਾਮਲਾ ਹੋਵੇ, 17 ਗ੍ਰਾਮ ਚਿੱਟੇ ਦਾ ਹੋਵੇ, ਪੁਲਿਸ ਦਾ ਟਰੈਪ ਹੋਵੇ, ਜੋ ਵੀ ਹੋਵੇ, ਉਹ ਜਿਹੜੇ ਚੱਕ ਰਹੇ ਸੀ ਉਹੀ ਸਵਾਲ ਕੀਤੇ ਨਾ ਮੱਕੜ ਉਹਨਾਂ ਨੇ।
ਹੂੰ ਜੀ, ਹੂੰ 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 ਬਿਲਕੁਲ।
ਜੇ ਉਸ ਤੋਂ ਬਾਅਦ ਗ੍ਰਿਫਤਾਰੀ ਉਸ ਦੀ ਹੋ ਗਈ, ਕਾਨੂੰਨੀ ਪ੍ਰਕਿਰਿਆ ਦੇ ਵਿੱਚ ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਤਾਂ ਇਸ ਦੇ ਵਿੱਚ ਉਸ ਪੱਤਰਕਾਰ ਦਾ ਕੀ ਕਸੂਰ ਜਿਹੜਾ 4-5 ਦਿਨ ਪਹਿਲਾਂ ਉਹ ਇੰਟਰਵਿਊ ਕਰ ਚੁੱਕੇ ਆ?
ਹੂੰ
ਤੁਹਾਡੀ ਲੋਕਾਂ ਦੀ ਮਾਨਸਿਕਤਾ ਇੰਨੀ ਗਿਰ ਗਈ ਆ ਕਿ ਤੁਸੀਂ ਉਸ ਦੇ ਲਈ ਭੱਦੀ ਸ਼ਬਦਾਵਲੀ ਵਰਤੋਂ,
ਹੂੰ
ਤੁਸੀਂ ਉਸ ਦੇ ਖਿਲਾਫ ਪੋਸਟਾਂ ਪਾਓ, ਫਿਰ ਤੁਸੀਂ ਆਪਣੇ ਗੱਲ ਆਪਣੇ ਦਿਲ ਦੇ ਉੱਪਰ ਹੱਥ ਰੱਖ ਕੇ ਇਹ ਗੱਲ ਕਹਿ ਦਿਓ ਕਿ ਅਸੀਂ ਆਪਣੇ ਮੁਸ਼ਕਲ ਸਮੇਂ ਦੇ ਵਿੱਚ ਕਦੇ ਪੱਤਰਕਾਰਾਂ ਨੂੰ ਯਾਦ ਨਹੀਂ ਕੀਤਾ।
ਹੂੰ ਹੂੰ
ਇਹ ਉਹ ਵਿਦਵਾਨ ਹੁੰਦੇ ਨੇ ਜਿਹੜੇ ਪੁਲਿਸ ਦਾ ਚਲਾਨ ਕਰੇ ਤੇ ਵੀ ਕਹਿ ਦਿੰਦੇ ਨੇ ਪੱਤਰਕਾਰ ਬੁਲਾ ਲਓ ਜੀ, ਮੇਰੇ ਨਾਲ ਧੱਕਾ ਹੋ ਗਿਆ ਜੀ।
ਧੱਕਾ ਹੋ ਗਿਆ।
ਇਹਨਾਂ ਨੂੰ ਫੇਰ ਪੱਤਰਕਾਰ ਚੰਗੇ ਲੱਗਦੇ ਹੁੰਦੇ ਨੇ।
ਹੂੰ
ਜਦੋਂ ਇਹਨਾਂ ਨੂੰ ਕਹਿ ਲਓ ਕਿ ਇਹ ਵਿਹਲੜਾਂ ਨੂੰ ਜਦੋਂ ਕੋਈ ਮੁੱਦੇ ਦੀ ਗੱਲ ਕਰਦੇ ਆ, ਫਿਰ ਇਹਦਾ ਮਤਲਬ ਫਿਰ ਇਹ ਕੁਛ ਆਪ ਵੀ ਕੁਛ ਕਾਲਾ ਹੋਣਾ ਜੀ ਕੁਛ।
ਸਵਾਲ ਤਾਂ ਇੱਥੇ ਵੀ ਖੜੇ ਹੁੰਦੇ ਨੇ, ਇਹੀ ਲੋਕ ਹੁੰਦੇ ਨੇ ਜਿਹੜੇ ਪਹਿਲਾਂ ਪੋਸਟਾਂ ਪਾ ਕੇ ਕਹਿੰਦੇ ਨੇ ਆਹ ਸਵਾਲ ਬਣਦਾ ਜੀ, ਆਹ ਸਵਾਲ ਦਾ ਜਵਾਬ ਮਿਲਣਾ ਚਾਹੀਦਾ, ਆਹ ਸਵਾਲ ਦਾ ਜਵਾਬ ਮਿਲਣਾ ਚਾਹੀਦਾ। ਜਦੋਂ ਇਹਨਾਂ ਦੇ ਹੀ ਸਵਾਲ ਇੱਕ ਪੱਤਰਕਾਰ ਚੁੱਕ ਕੇ ਸਾਹਮਣੇ ਵਾਲੇ ਬੰਦੇ ਕੋਲ ਲੈ ਕੇ ਜਾਂਦਾ, ਫਿਰ ਉਹ ਉਹਨਾਂ ਦੇ ਜਦੋਂ ਜਵਾਬ ਮਿਲ ਜਾਂਦੇ ਨੇ, ਫਿਰ ਉਹੀ ਪੱਤਰਕਾਰ ਇਹਨਾਂ ਨੂੰ ਕੌੜਾ ਲੱਗਣ ਲੱਗ ਜਾਂਦਾ।
ਹਾਂ, ਇਹ ਫਿਰ ਵਿਦਵਾਨ ਕੌਣ ਕਹੇ ਬਾਈ ਇਹਨਾਂ ਨੂੰ?
ਹੂੰ
ਵਿਦਵਾਨ ਕੌਣ ਕਹੇ ਜਦੋਂ ਇੱਕ ਨਸ਼ੇ ਦਾ ਮੁੱਦਾ ਸਾਡੇ ਪੰਜਾਬ ਦਾ ਬਹੁਤ ਤਰਾਸਦੀ ਵਾਲਾ ਮੁੱਦਾ ਬਾਈ, ਆਪਾਂ ਨੂੰ ਇਹ ਗੱਲ ਸਭ ਨੂੰ ਪਤਾ ਹੈ ਹਨਾ।
ਹੂੰ
ਮੈਨੂੰ ਲੱਗਦਾ ਉਹ ਬੁੱਜੜ ਵੀ ਜਿਹੜੇ ਫੇਸਬੁੱਕੀ ਵਿਦਵਾਨ ਜਿਹੜੇ ਬੋਲਦੇ ਨੇ ਉਹ ਵੀ ਜਾਣਦੇ ਹੋਣੇ।
ਹੂੰ
ਜਦੋਂ ਇੱਕ ਨਸ਼ੇ ਦੇ ਮੁੱਦੇ ਦੇ ਹਰ ਪਹਿਲੂ ਤੋਂ ਸਵਾਲ ਉੱਥੇ ਹੋ ਗਿਆ, ਫੇਰ ਉੱਥੇ ਕਸਰ ਕੀ ਰਹਿ ਗਈ ਬਾਈ?
ਹੂੰ ਹੂੰ
ਫੇਰ ਵੀ ਤੁਸੀਂ ਉਸ ਨੂੰ ਨਿਸ਼ਾਨਾ, ਫਿਰ ਇਹਦਾ ਮਤਲਬ ਕਿ ਨਸ਼ੇ ਦੇ ਮੁੱਦੇ ਤੇ ਅਸੀਂ ਬੋਲਣਾ ਬੰਦ ਕਰ ਦਈਏ ਬਾਈ ਮੱਕੜ ਸਾਹਿਬ ਨੂੰ?
ਹੂੰ
ਫੇਰ ਤਾਂ ਇਹੀ ਗੱਲ ਆ ਨਾ ਕਿ ਮੱਕੜ ਉਹਨਾਂ ਨੂੰ ਫਿਰ ਬੋਲਣਾ ਬੰਦ ਕਰ ਦੇਣਾ ਚਾਹੀਦਾ।
ਹੂੰ
ਮੱਕੜ ਉਹਨਾਂ ਦੀ ਬਿਲਕੁਲ ਗਲਤੀ ਆ ਬਾਈ, ਉਹਨਾਂ ਨੇ ਨਸ਼ੇ ਦੇ ਮੁੱਦੇ ਤੇ ਸਵਾਲ ਕਿਉਂ ਕੀਤੇ?
ਹੂੰ
ਉਹਨਾਂ ਨੂੰ ਜਾਣਾ ਚਾਹੀਦਾ ਸੀਗਾ ਫੇਸਬੁੱਕ ਫੈਕਟਰੀ ਕੋਲ, ਫੇਸਬੁੱਕ ਵਿਦਵਾਨਾਂ ਕੋਲ ਵੀ ਵਿਦਵਾਨ ਜੀ, ਮੇਰੀ ਤਾਂ ਦਿੱਲੀ ਯੂਨੀਵਰਸਿਟੀ ਦੀ ਜਰਨਲਿਜ਼ਮ ਹੋਈ ਆ, ਅਸੀਂ ਤਾਂ ਡਿਗਰੀਆਂ ਡਿਪਲੋਮੇ ਹੋਈ ਚੱਕੇ ਫਿਰਦੇ ਆ, ਤੁਸੀਂ ਮੈਨੂੰ ਫੇਸਬੁੱਕ ਕੀ ਸਮਝ ਦੇ ਹਿਸਾਬ ਨਾਲ ਤੁਸੀਂ ਮੈਨੂੰ ਸਵਾਲ ਲਿਖ ਕੇ ਦੇ ਦਿਓ।
ਹੂੰ ਹੂੰ ਹੂੰ
ਕਮਾਲ ਹੋ ਗਈ ਯਾਰ ਬਾਈ। ਦੀਪ ਸਿੱਧੂ ਦੇ ਨਾਲ ਮੱਕੜ ਉਹਨਾਂ ਦੀ ਦੋਸਤੀ ਸੀ, ਜੱਗ ਜ਼ਾਹਿਰ ਹੈ ਨਾ।
ਹੂੰ ਬਿਲਕੁਲ।
ਜਗਦੀਪ ਥਲੀ ਉਹਨਾਂ ਦੀ ਦੋਸਤੀ ਸੀ, ਹੈ ਨਾ, ਵਧੀਆ ਦੋਸਤੀ ਸੀ।
ਹੂੰ
ਜਦੋਂ ਪੱਤਰਕਾਰ ਦਾ ਫਰਜ਼ ਕੀ ਬਣ ਜਾਂਦਾ, ਜਦੋਂ ਕੈਮਰਾ ਔਨ ਹੋ ਗਿਆ ਬਾਈ, ਉਹਦੇ ਨਾਲ ਵੀ ਦੋਸਤੀ ਵਾਲਾ ਕੋਈ ਇਹਨਾਂ ਨੇ ਰਿਸ਼ਤਾ ਨਹੀਂ ਰੱਖਿਆ।
ਹੂੰ
ਸਵਾਲ ਤਾਂ ਉੱਥੇ ਵੀ ਹੋਏ ਨੇ, ਜੇ ਪੱਤਰਕਾਰ ਸਵਾਲ ਕਰਦਾ ਉਹ ਤੁਹਾਨੂੰ ਚੰਗਾ ਨਹੀਂ ਲੱਗਦਾ, ਜੇ ਨਹੀਂ ਕਰਦਾ ਫਿਰ ਤੁਸੀਂ ਊਂ ਧੀਆਂ ਭੈਣਾਂ ਦੀਆਂ ਗਾਲਾਂ ਦਿੰਦੇ ਹੋ ਬਾਈ।
ਬਿਲਕੁਲ। ਬਿਲਕੁਲ।
ਜਾਈਏ ਕਿੱਥੇ
ਬਈ? ਇਹ ਲੋਕ ਮਾਣ ਕਿੱਧਰ ਹੋਣਗੇ? ਕਿਉਂਕਿ ਜੇ ਤਾਂ ਕੋਈ ਪੱਤਰਕਾਰ ਸੌਫਟ ਸਵਾਲ ਕਰਦਾ ਫਿਰ ਕਹਿੰਦਾ ਤੇ ਨਹੀਂ ਜੀ ਇਹ ਤਾਂ ਵਿਕਿਆ ਹੋਇਆ, ਇਹ ਤਾਂ ਵਿਕਾਊ ਆ, ਇਹ ਤਾਂ ਟੌਟ ਆਗਾ।
ਵਿਕ ਗਿਆ, ਵਿਕ ਗਿਆ। ਹਾਂ ਹਾਂ
ਜੇ ਕੋਈ ਤਿੱਖੇ ਸਵਾਲ ਕਰਦਾ ਫਿਰ ਉਹ ਤਿੱਖੇ ਸਵਾਲ ਵੀ ਕਿਉਂ?
ਬਾਈ, ਇਹਨਾਂ ਲੋਕਾਂ ਦੀ ਮਾਨਸਿਕਤਾ ਦਾ ਤੁਸੀਂ ਅੰਦਾਜ਼ਾ ਇੱਥੇ ਲਾ ਸਕਦੇ ਹੋ। ਪੁਲਿਸ ਰਿਕਾਰਡ ਦੇ ਮੁਤਾਬਕ ਬੀਬੀ ਅਮਨਦੀਪ ਕੌਰ ਜਿਹੜੇ ਨੇ ਕ੍ਰਿਮੀਨਲ ਨੇ, 17 ਗ੍ਰਾਮ ਚਿੱਟਾ ਪੁਲਿਸ ਕਹਿ ਰਹੀ ਆ ਕਿ ਮਿਲਿਆ।
ਹੂੰ ਹੂੰ
ਹਾਲਾਂਕਿ ਚਲੋ ਕੋਰਟ ਨੇ, ਮਾਨਯੋਗ ਕੋਰਟ ਨੇ ਉਹਨਾਂ ਨੂੰ ਜਿਹੜੀ ਆ ਜ਼ਮਾਨਤ ਦੇਤੀ। ਜਦੋਂ ਬੀਬਾ ਜੀ ਫੜੇ ਜਾਂਦੇ ਨੇ 28,000 ਫੋਲੋਅਰ ਹੁੰਦੇ ਨੇ, ਉਸ ਤੋਂ ਬਾਅਦ ਕਿੰਨੇ ਸੀ?
ਹੂੰ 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 ਹੂੰ
1 ਲੱਖ ਦੇ ਨੇੜੇ। ਮਾਨਸਿਕਤਾ ਦਾ ਅੰਦਾਜ਼ਾ ਇੱਥੋਂ ਹੀ ਲਾ ਲਓ ਕਿ ਸਾਡੇ ਲੋਕ ਆਪਣਾ ਆਈਡਲ ਕਿਹਨੂੰ ਮੰਨਦੇ ਨੇ।
ਹੂੰ
ਹਾਲਾਂਕਿ ਕੋਰਟ ਨੇ ਉਹਨਾਂ ਨੂੰ ਕ੍ਰਿਮੀਨਲ ਨਹੀਂ ਕਰਾਰ ਦਿੱਤਾ, ਪਰ ਪੁਲਿਸ ਕਸਟਡੀ 'ਚ ਗਿਆ ਬੰਦਾ 60-70 ਹਜ਼ਾਰ ਫੋਲੋਅਰ ਲੈ ਜਾਂਦਾ ਹੈ।
ਹੂੰ ਹੂੰ
ਬੀਬਾ ਜੀ ਸਿਰਾ ਲਾਤਾ, ਬੀਬਾ ਜੀ ਇਹ ਕਰਤਾ।
ਹੂੰ
ਮਾਨਸਿਕਤਾ ਆਪੇ ਦੇਖ ਲਓ।
ਹੂੰ
ਪੱਤਰਕਾਰ ਜੇ ਸਵਾਲ ਕਰੇ ਤਾਂ ਮਰਿਆ, ਪੱਤਰਕਾਰ ਜੇ ਸਵਾਲ ਨਾ ਕਰੇ ਤਾਂ ਮਰਿਆ।
ਹੂੰ
ਕਦੇ ਉਹਨਾਂ ਲੋਕਾਂ ਨੇ ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਦੇ ਖਿਲਾਫ ਪੋਸਟ ਪਾਈ?
ਹੂੰ
ਕਦੇ ਪੰਜਾਬ ਦੇ ਵਿੱਚ ਹੁੰਦੇ ਜ਼ੁਲਮ ਖਿਲਾਫ ਉਹਨਾਂ ਲੋਕਾਂ ਨੇ ਪੋਸਟ ਪਾਈ?
ਹੂੰ
ਕਦੇ ਸਰਕਾਰ ਦੀਆਂ ਹੁੰਦੀਆਂ ਵਧੀਕੀਆਂ ਖਿਲਾਫ ਉਹਨਾਂ ਲੋਕਾਂ ਨੇ ਪੋਸਟ ਪਾਈ? ਦਿਖਾ ਦਿਓ ਕਿੱਥੇ ਪਾਈ ਆ ਪੋਸਟ। ਕੀ ਪਾਈ? ਮੱਕੜ ਇਹ ਆ, ਮੱਕੜ ਉਹ। ਯਾਰ ਅਗਲਾ ਆਪਣੀ ਮਿਹਨਤ ਨਾਲ ਅੱਗੇ ਆਇਆ ਬਾਈ,
ਹੂੰ ਬਈ ਅਗਲੇ ਨੇ ਜਿਗਰਾ ਤਾਂ ਦਿਖਾਇਆ ਨਾ ਸਵਾਲ ਕਰਨ ਦਾ। ਜੇ ਤੁਹਾਡੇ 'ਚ ਜਿਗਰਾ, ਤੁਸੀਂ ਜਾ ਕੇ ਕਰ ਲਓ ਸਵਾਲ।
ਤੁਸੀਂ ਕਰ ਲਓ ਸਵਾਲ। ਉਹਨੇ ਜਿਗਰਾ ਦਿਖਾਇਆ, ਉਹ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚੋਂ ਇਨਸਾਨ ਨਿਕਲੇ ਆ ਪਿੱਛੇ। ਉਹ ਤੁਸੀਂ ਮੱਕੜ ਸਾਹਿਬ ਦੇ ਕੋਲ ਬੈਠ ਕੇ ਕਦੇ ਸੁਣ ਕੇ ਦੇਖਿਓ, ਸਵਾਲ ਕਰਨੇ ਸੌਖੇ ਨਹੀਂ,
ਹੂੰ ਹੂੰ
ਪਿੱਛੇ ਪੈ ਜਾਂਦਾ ਸਭ ਕੁਝ।
ਬਿਲਕੁਲ।
ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚੋਂ ਅਗਲਾ ਕੱਢਦਾ। ਸਰਕਾਰ ਨੂੰ ਤੁਸੀਂ ਕਹੇ ਨਾ, ਸਰਕਾਰ ਨੂੰ ਸਵਾਲ ਕਰੋ, ਸਵਾਲ ਕਰਨੇ ਸੌਖੇ ਨੇ ਕਿਤੇ?
ਹੂੰ ਹੂੰ ਬਿਲਕੁਲ।
ਨਾ ਸਮਾਰ ਦਿੰਦੇ ਨੇ ਅਗਲੇ, ਜੇ ਮਾੜਾ ਮੋਟਾ ਤੱਥ ਵੀ ਇੱਧਰ ਉੱਧਰ ਹੋ ਜਵੇ।
ਹੂੰ
ਜਿਗਰਾ ਦਿਖਾਇਆ ਨਾ, ਤੁਸੀਂ ਕਰ ਲਓ ਬਾਈ।
ਹੂੰ
ਤੁਸੀਂ ਤਾਂ ਫਿਰ ਨਹੀਂ ਜੀ ਆ ਫਲਾਣਾ ਲੀਡਰ ਜੀ ਸਾਡੇ ਇੱਥੇ ਚਾਹ ਪੀਂਦਾ ਜੀ, ਅਸੀਂ ਇਹ ਸਵਾਲ ਕਰ ਨਹੀਂ ਸਕਦੇ, ਫਿਰ ਪਿਲਾਓ ਲੀਡਰਾਂ ਨੂੰ ਚਾਹ।
ਅਸਲ ਦੇ ਵਿੱਚ ਸੰਸਾਰ ਪਤਾ ਕੀ ਹੈ, ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਅਸਲ 'ਚ ਉਹ ਪੱਤਰਕਾਰ ਚੰਗੇ ਲੱਗਦੇ ਨੇ ਜਿਹੜੇ WhatsApp university ਤੋਂ ਨਹੀਂ ਪੜ੍ਹੇ ਹੋਏ।
ਉਹ ਯੂਨੀਵਰਸਿਟੀ ਵਾਲੇ ਜਿਹੜੇ ਵਿਦਵਾਨ ਜੀ ਜਿਹੜੇ ਆਪਣੇ ਆਪ ਬਣੇ ਵੇ।
ਹਾਂ।
ਬਿਲਕੁਲ ਬਾਈ, ਉਹੀ ਗੱਲ ਆ ਨਾ, ਕਿਉਂਕਿ ਇਹਨਾਂ ਲੋਕਾਂ ਦੀ ਦੁਨੀਆ ਹੀ WhatsApp, Facebook ਜਾਂ X ਹੈ ਨਾ, ਜਿਹੜਾ ਪਹਿਲਾਂ Twitter ਸੀਗਾ, ਇਹਨਾਂ ਲੋਕਾਂ ਦੀ ਇੱਥੇ ਤੋਂ ਹੀ ਪੜ੍ਹ ਕੇ ਕਹਿ ਦਿੰਦੇ ਨੇ ਜੀ ਇੰਡੀਆ 99 ਸਾਲਾਂ ਦੀ ਲੀਜ਼ ਤੇ ਆ।
ਹੂੰ ਹੂੰ ਹੂੰ
ਇੱਥੇ ਤੋਂ ਹੀ ਪੜ੍ਹ ਕੇ ਕੁਛ ਇਸ ਤਰ੍ਹਾਂ ਦੀ ਵੀਡੀਓ ਕਰ ਦਿੰਦੇ ਨੇ, ਫਿਰ ਇਹਨਾਂ ਦੇ ਪਰਚਾ ਪੈ ਜਾਂਦਾ ਝੂਠੀ ਵੀਡੀਓ ਫੈਲਾਉਣ ਦਾ।
ਹੂੰ ਹੂੰ
ਫਿਰ ਇਸੇ ਪੱਤਰਕਾਰਾਂ ਨੂੰ ਯਾਦ ਕਰਦੇ ਨੇ, ਪੱਤਰਕਾਰ ਸਾਡੇ ਹੱਕ 'ਚ ਆਓ।
ਹੂੰ
ਪੱਤਰਕਾਰ ਸਾਡੇ ਹੱਕ 'ਚ ਨਹੀਂ ਆਉਂਦੇ ਹੈਗੇ, ਪੱਤਰਕਾਰ ਤਾਂ ਤੁਸੀਂ ਤਾਂ ਵਿਕਾਊ ਹੋ ਗਏ।
ਹੂੰ
ਤੁਹਾਡੇ ਹੱਕ 'ਚ ਅਸੀਂ ਆ ਜਾਈਏ, ਚਾਹੇ ਤੁਸੀਂ ਗਲਤ ਹੋ ਚਾਹੇ ਸਹੀ ਹੋ, ਫੇਰ ਅਸੀਂ ਸਹੀ ਆ। ਜਦੋਂ ਕੋਈ ਅਸੀਂ ਪੰਜਾਬ ਦੇ ਮੁੱਦੇ ਨੂੰ ਲੈ ਕੇ ਸਵਾਲ ਕਰੀਏ, ਤੁਸੀਂ ਚਿੱਟੇ ਖਿਲਾਫ ਜੇ ਸਵਾਲ ਹੋਏ ਤੁਸੀਂ ਸਾਨੂੰ ਗਲਤ ਕਹਿੰਦੇ ਹੋ। ਇਹਦਾ ਮਤਲਬ ਕੀ? ਦਾਲ ਚ ਕਾਲਾ ਕੀ ਤੁਸੀਂ ਚਿੱਟਾ ਵੇਚਦੇ ਹੋ ਬਾਈ? ਜਿਹੜੇ ਵਿਰੋਧ ਕਰਦੇ ਨੇ ਉਹਨਾਂ ਨੂੰ ਮੈਂ ਪੁੱਛਦਾ, ਚਾਹੁੰਦੇ ਹੋ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਹੋਣਾ ਚਾਹੀਦਾ?
ਹੂੰ ਹੂੰ
ਜੇ ਤੁਸੀਂ ਨਹੀਂ ਚਾਹੁੰਦੇ ਫਿਰ ਤੁਹਾਡੀ ਕੋਈ ਗੰਢ ਧੁੱਪ ਹੈਗੀ ਆ ਬਾਈ?
ਬਿਲਕੁਲ।
ਫਿਰ ਤਾਂ ਇਹੀ ਮਾਮਲਾ ਨਾ, ਜੇ ਮੱਕੜ ਉਹਨਾਂ ਦੀ ਬਿਲਕੁਲ ਗਲਤੀ ਆ ਬਾਈ, ਮੱਕੜ ਉਹਨਾਂ ਦੀ ਬਿਲਕੁਲ ਗਲਤੀ, ਉਹਨਾਂ ਨੇ ਪੰਜਾਬ ਦੇ ਇਸ ਦਰਦ ਦੇ ਸਵਾਲ ਜਿਹੜੇ ਨੇ ਉਹਨਾਂ ਨੂੰ ਨਹੀਂ ਸੀ ਪੁੱਛਣੇ ਚਾਹੀਦੇ।
ਹੂੰ ਹੂੰ
ਆ ਫੇਸਬੁੱਕ ਹੀ ਵਿਦਵਾਨਾਂ ਤੋਂ, ਫੇਸਬੁੱਕ ਯੂਨੀਵਰਸਿਟੀ ਵਾਲਿਆਂ ਤੋਂ ਲਿਖਾ ਲੈਣੇ ਚਾਹੀਦੇ ਸੀਗੇ, ਉਹ ਸਾਈਨ ਸੂਨ ਕਰਾਉਣੇ ਚਾਹੀਦੇ ਸੀ ਨਾ, ਡਿਗਰੀਆਂ ਡਿਪਲੋਮੇ ਪਰਮਿਸ਼ਨ ਲੈਣੀ ਚਾਹੀਦੀ ਸੀ ਡਿਗਰੀਆਂ ਡਿਪਲੋਮੇ ਤਾਂ, ਜਾਂ ਮੱਕੜ ਸਾਹਿਬ ਦਾ ਐਕਸਪੀਰੀਅੰਸ ਤਾਂ ਉਹ ਤਾਂ ਹੀ ਆ, ਉਹਨਾਂ ਨੂੰ ਕੀ ਆਉਂਦਾ।
ਹੂੰ ਹਾਂ, ਪਰਮਿਸ਼ਨ ਲੈਣੀ ਚਾਹੀਦੀ ਸੀ। ਹੁਣ ਤਾਂ ਉਹ ਸਮਾਂ ਆ ਗਿਆ, ਮੈਨੂੰ ਲੱਗਦਾ ਕੋਈ ਇੰਟਰਵਿਊ ਕਰਨ ਤੋਂ ਪਹਿਲਾਂ ਨਾ ਪੋਸਟ ਪਾਇਆ ਕਰੀਏ ਕਿ ਬਾਈ ਜੀ ਅਸੀਂ ਇਹਦੀ ਫਲਾਣੇ ਬੰਦੇ ਦੀ ਇੰਟਰਵਿਊ ਕਰਨ ਲੱਗਿਆ, ਸਾਨੂੰ ਪਲੀਜ਼ ਆਪਣੇ ਵੱਲੋਂ ਸਵਾਲ ਲਿਖ ਕੇ ਭੇਜ ਦਿਓ ਕਿ ਸਵਾਲ ਕਿੱਦਾਂ ਦੇ ਹੋਣੇ ਚਾਹੀਦੇ ਨੇ।
ਤੁਸੀਂ ਲੋਕਾਂ ਦੀ ਮਾਨਸਿਕਤਾ ਇੱਥੇ ਦੇਖੋ ਸੁੱਖ, ਆਪਾਂ ਇੱਕ 5 ਵਜੇ ਪੋਸਟਰ ਪਾਉਂਦੇ ਆ, ਧਾਰਮਿਕ ਪੋਸਟਰ, ਜਿੱਥੇ ਗੁਰੂ ਸਾਹਿਬ ਦੇ ਨਾਲ ਰਿਲੇਟਡ ਕੁਝ ਸਵਾਲ, ਜਾਂ ਮੈਂ ਪਿੱਛੇ ਜੇ ਇੱਕ ਪੋਸਟਰ ਪਾਇਆ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਜੀ ਦਾ ਕੀ ਨਾਮ ਸੀ।
ਹੂੰ ਹੂੰ ਹੂੰ
ਕੋਈ ਗਲਤ ਨਹੀਂ ਇਸ ਦੇ ਵਿੱਚ, ਆਪਸ਼ਨ ਦਿੱਤੇ। ਇੱਕ ਵਿਦਵਾਨ ਜੀ ਦਾ ਕਮੈਂਟ ਆਇਆ, ਇਹ ਕੋਈ ਪੰਜਾਬ ਦਾ ਮੁੱਦਾ ਹੈ?
<laughs>
ਕੀ ਬੋਲਾਂ ਹੁਣ ਮੈਂ ਇੱਥੇ, ਕੀ ਬੋਲਾਂ? ਇਹ ਕੋਈ ਪੰਜਾਬ ਦਾ ਮੁੱਦਾ, ਕੋਈ ਹੋਰ ਗੱਲ ਕਰ ਲਓ।
ਬਿਲਕੁਲ। ਤੁਸੀਂ ਦੱਸੋ ਜੀ ਪੰਜਾਬ ਦਾ ਮੁੱਦਾ ਕਿਹੜਾ?
ਤੁਸੀਂ ਦੱਸ ਦਿਓ ਵੀਰ ਜੀ ਫਿਰ ਪੰਜਾਬ ਦਾ ਮੁੱਦਾ, ਜੇ ਚਿੱਟਾ ਪੰਜਾਬ ਦਾ ਮੁੱਦਾ ਨਹੀਂ, ਸਾਡੇ ਰਾਜੇ ਦਾ, ਸਾਡੇ ਸ਼ੇਰੇ ਪੰਜਾਬ ਦਾ ਇਤਿਹਾਸ ਪੰਜਾਬ ਦਾ ਮੁੱਦਾ ਨਹੀਂ, ਲੀਡਰਾਂ ਨੂੰ ਤਿੱਖੇ ਸਵਾਲ ਕਰਨਾ ਪੰਜਾਬ ਦਾ ਮੁੱਦਾ ਨਹੀਂ, ਕਿਸੇ ਗਰੀਬ ਦੇ ਹੱਕ ਦੇ ਵਿੱਚ ਖੜਨਾ ਪੰਜਾਬ ਦਾ ਮੁੱਦਾ ਨਹੀਂ, ਸਾਡਾ ਹੁੰਦਾ ਪ੍ਰਵਾਸ ਪੰਜਾਬ ਦਾ ਮੁੱਦਾ ਨਹੀਂ, ਪੰਜਾਬ ਦਾ ਮੁੱਦਾ ਤੁਸੀਂ ਦੱਸ ਦਿਓ।
ਇਹਨਾਂ ਮੁਤਾਬਕ ਪੰਜਾਬ ਦਾ ਮੁੱਦਾ ਜਿਹੜੇ ਸੋਸ਼ਲ ਮੀਡੀਆ ਤੇ ਲੱਕ ਹਿਲਾਉਂਦੇ ਨੇ, ਸਟੂਲਾ ਗੈਂਗ, ਇਹਨਾਂ ਦੇ ਮੁੱਦੇ ਉਹ ਨੇਗੇ ਅਸਲ 'ਚ।
ਸਟੂਲਾ ਗੈਂਗ, ਇਹਨਾਂ ਦੇ ਮੁੱਦੇ ਉਹ ਨੇ। ਹੋ ਸਕਦਾ ਬਾਈ ਕਿ ਉਧਰ ਵੀ ਵੀਰ ਭਾਈ ਹੋਵੇ ਕੋਈ।
ਬਿਲਕੁਲ। ਨਾਲੇ ਸੰਸਾਰ ਦੇਖਿਆ ਜਾਵੇ ਜਿਹੜੀ ਚੀਜ਼ ਦੇ ਨਾਲ ਇਹਨਾਂ ਦਾ ਕੋਈ ਲਾਗਾ ਦੇਗਾ ਨਹੀਂ ਹੁੰਦਾ ਹੈਗਾ। ਠੀਕ ਆ, ਤੁਹਾਨੂੰ ਕੋਈ ਚੀਜ਼ ਨਹੀਂ ਚੰਗੀ ਲੱਗਦੀ ਤੁਸੀਂ ਨਾ ਸੁਣੋ, ਅਗਲੇ ਨੂੰ ਨਾ ਫੋਲੋ ਕਰੋ।
ਕਈ ਵਾਰ ਨਾ ਮੈਂ ਸੁੱਖ ਕਈ ਵਾਰ ਇੰਟਰਵਿਊਜ਼, ਕਿਉਂਕਿ ਕਾਫੀ ਆ ਜਾਂਦੇ ਨੇ ਹਨਾ ਵਿਦਵਾਨ, ਮੈਂ ਕਾਫੀ ਸੁਣਦਾ ਹੁੰਨਾ, ਇੰਨੇ ਮਿੰਟ ਦੀ 20 ਮਿੰਟ 50 ਸਕਿੰਟ ਤੇ ਤੂੰ ਆਹ ਸਵਾਲ ਪੁੱਛਿਆ, ਇਹ ਕੋਈ ਪੰਜਾਬ ਦਾ ਮੁੱਦਾ ਹੈ? ਉਹ ਮਾਮਾ ਤੂੰ 20 ਮਿੰਟ ਤੱਕ ਜੇ ਗਿਆ ਤਾਂ ਹੀ ਉਹ ਸਵਾਲ ਸੁਣਿਆ ਤਾਂ ਹੈ। ਜੇ ਉਹ ਇੰਟਰਵਿਊ ਮੇਰੀ ਕੋਈ ਪੰਜਾਬ ਦੇ ਮੁੱਦੇ ਨਾਲ ਸੰਬੰਧਿਤ ਨਹੀਂ, ਉਹ ਮੈਂ ਮੁੱਦੇ ਤੋਂ ਭਟਕਿਆ, ਤਾਂ ਤੁਸੀਂ 20 ਮਿੰਟ ਦੀ ਉਹ ਸੁਣੀ ਕਿਉਂ?
ਹੂੰ ਹੂੰ ਹੂੰ
ਨਾਲੇ ਸੁਣਦੇ ਹੋ, ਨਾਲੇ ਫਿਰ ਵਿੱਚੋਂ ਕਹਿੰਦੇ ਹੋ ਪੰਜਾਬ ਦਾ ਮੁੱਦਾ ਨਹੀਂ। ਜਿਵੇਂ ਹੁਣ ਮੱਕੜ ਸਾਹਿਬ ਨਾਲ ਹੋਇਆ, ਉਹੀ ਪੋਸਟਾਂ ਉਹਨਾਂ ਨੇ ਤਾਂ ਹੀ ਪਾਈਆਂ ਨੇ ਜੇ ਮੱਕੜ ਸਾਹਿਬ ਦੀ ਕੀਤੀ ਬੀਬੀ ਅਮਨਦੀਪ ਕੌਰ ਦੇ ਨਾਲ ਇੰਟਰਵਿਊ ਸੁਣੀ
ਹੂੰ ਹੂੰ
ਤਾਂ ਹੀ ਪਾਈਆਂ ਨਾ, ਜੇ ਉਹਦੀਆਂ ਕਲਿੱਪਸ ਦੇਖੀ ਉਹ ਇੰਟਰਵਿਊ ਸੁਣੀ ਤਾਂ ਹੀ ਪਾਈਆਂ, ਬਿਨਾਂ ਸੁਣੇ ਤਾਂ ਜਿਹਨੇ ਹੁਣ ਕੋਈ ਸੋਸ਼ਲ ਮੀਡੀਆ ਤੇ ਉਹ ਚੀਜ਼ ਦੇਖੀ ਹੋ ਨਹੀਂ, ਕਿਹਨੂੰ ਪਤਾ ਹੈ ਬਾਈ ਵੀ ਉਹ ਇੰਟਰਵਿਊ ਹੋਈ ਆ ਪੰਜਾਬ ਦੇ ਮੁੱਦੇ ਜਾਂ ਬੀਬੀ ਅਮਨਦੀਪ ਕੌਰ ਦਾ ਕੀ ਮਾਮਲਾ।
ਬਿਲਕੁਲ। ਹੂੰ ਹੂੰ ਬਿਲਕੁਲ। ਹੂੰ ਉਹ ਅਸਲ ਦੇ ਵਿੱਚ ਨਾ ਇਹਨਾਂ ਨੇ ਹਾਜ਼ਰੀ ਲਵਾਉਣੀ ਹੁੰਦੀ ਹੈ ਕਿ ਅਸੀਂ ਹੈਗੇ ਆ।
ਇਹ ਵਿਦਵਾਨ ਨੇ, ਉਹ 25 ਪੈਸੇ ਕਮੈਂਟ ਵਾਲੇ ਨੇ ਬਾਈ, ਇਹ 25 ਪੈਸੇ ਦਾ ਇੱਕ ਕਮੈਂਟ, ਇਹ ਉਹਦੇ ਵਾਲੇ ਨੇ, ਹੋਰ ਤੇ ਕੁਛ ਨਹੀਂ।
ਬਿਲਕੁਲ
ਮੈਨੂੰ ਲੱਗਦਾ ਮੱਕੜ ਸਾਹਿਬ ਬੜੇ ਸੀਨੀਅਰ ਨੇ, ਆਪਾਂ ਤਾਂ ਕਈ ਵਾਰ ਮਿਲੇ ਆ ਉਹਨਾਂ ਨੂੰ, ਕਾਫੀ ਕੁਛ ਸਿੱਖਣ ਤੋਂ ਵੀ ਮਿਲਦਾ ਉਹਨਾਂ ਤੋਂ, ਕੁਝ ਨਾ ਕੁਝ ਗਲਤੀਆਂ ਦੱਸਦੇ ਰਹਿੰਦੇ ਨੇ।
ਬਿਲਕੁਲ। ਜਿੱਥੋਂ ਤੱਕ ਮੈਂ ਮੱਕੜ ਸਾਹਿਬ ਹੋਰਾਂ ਨੂੰ ਜਾਣਦਾ, ਮੈਨੂੰ ਨਹੀਂ ਲੱਗਦਾ ਕਿ ਇਹਨਾਂ ਕਮੈਂਟਾਂ ਦੇ ਨਾਲ ਉਹਨਾਂ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਹੁਣ ਉਹ ਇਹ ਚੀਜ਼ ਦੇ ਵਿੱਚੋਂ ਨਿਕਲ ਚੁੱਕੇ ਨੇ, ਸਰਕਲ ਚੋਂ ਨਿਕਲ ਚੁੱਕੇ ਨੇ।
ਨਹੀਂ, ਉਹਨਾਂ ਨੂੰ
ਹੁਣ ਉਹ ਇੰਨੇ ਕੁ ਸਮਝਦਾਰ ਹੋ ਚੁੱਕੇ ਨੇਗੇ ਇਹ ਕਿ ਉਹਨਾਂ ਨੂੰ ਪਤਾ ਕਿ ਮੈਂ ਕਿੱਥੇ ਆ ਤੇ ਮੈਂ ਕਿੱਥੇ ਸਟੈਂਡ ਕਰਦਾ।
ਬਿਲਕੁਲ
ਇਹਨਾਂ ਦੀ ਝਾੜੀ ਹੋਈ ਵਿਦਵਾਨੀ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਮੱਕੜ ਸਾਹਿਬ ਕੋਲ ਬਾਈ, ਹਾਂ ਇੰਨਾ ਮੈਂ ਇਹੀ ਗੱਲ ਕਹਿਣ ਲੱਗਿਆ ਸੀ, ਇੰਨਾ ਕੁ ਐਕਸਪੀਰੀਅੰਸ ਤਾਂ ਉਹਨਾਂ ਕੋਲ ਹੈਗਾ ਉਹ ਕਿ ਇਹ ਭੇਡਾਂ ਬੱਕਰੀਆਂ ਦਾ ਉਹ ਨਹੀਂ ਕਰਦੇ ਹੈਗੇ।
ਹੂੰ
ਉਹ ਤਾਂ ਜਦੋਂ ਵੀ ਮਿਲਦੇ ਆ ਤਾਂ ਕਿਉਂਕਿ ਹੁੰਦਾ ਕਿ ਕੋਈ ਸੀਨੀਅਰ ਬੰਦਾ ਸਾਡੇ ਸਾਹਮਣੇ ਬੈਠਾ ਸੀ, ਕੁਝ ਨਾ ਕੁਝ ਪੁੱਛ ਲਈਏ, ਕੁਝ ਪੁੱਛੀਦਾ, ਉਹ ਇਹੀ ਕਹਿੰਦੇ ਨੇ ਕਿ ਇਹ ਚੀਜ਼ਾਂ ਤੋਂ ਥੋੜਾ ਦੂਰ ਰਹੋ, ਇਹ ਪ੍ਰਜਾਤੀ ਤੋਂ ਥੋੜਾ ਦੂਰ ਰਹੋ, ਕੋਈ ਗੱਲ ਨਹੀਂ, ਤੁਸੀਂ ਪੰਜਾਬ ਦੇ ਮੁੱਦੇ ਬੇਬਾਕ ਹੋ ਕੇ ਚੱਕੀ ਜਾਓ, ਗੁਰੂ ਮਹਾਰਾਜ ਭਲਾ ਕਰੇਗਾ।
ਹੂੰ ਹੂੰ ਦੂਰ ਹੀ ਕਰੋ। ਹੂੰ
ਉਹਨਾਂ ਦੇ ਇਹ ਵਰਡ ਹੁੰਦੇ ਨੇ। ਬਾਕੀ ਭੇਡੋ ਕੋਈ ਗੱਲ ਨਹੀਂ, ਮੱਕੜ ਸਾਹਿਬ ਨੂੰ ਨਹੀਂ ਤੁਹਾਡੇ ਤੋਂ ਕੋਈ ਫਰਕ ਪੈਣਾ। ਪੰਜਾਬ ਦੇ ਮੁੱਦੇ ਜਿਹੜੇ ਕੁਝ ਸੁਹਿਰਦ ਲੋਕ ਨੇ ਉਹ ਇਦਾਂ ਹੀ ਚੱਕਦੇ ਰਹਿਣਗੇ।
ਬਿਲਕੁਲ। ਤਾਂ ਇਹ ਗੱਲ ਬਾਤ ਸੀਗੀ ਇਹ ਉਹਨਾਂ ਫੇਸਬੁੱਕੀ ਵਿਦਵਾਨਾਂ ਬਾਬਤ, ਜਿਨ੍ਹਾਂ ਦੇ ਵੱਲੋਂ ਆਪਣੀ ਸਿਰਫ ਹਾਜ਼ਰੀ ਲਵਾਉਣ ਦੇ ਲਈ ਕੁਛ ਨਾ ਕੁਛ ਜਿਹੜਾ ਗੰਦ ਆ ਉਹ ਸੋਸ਼ਲ ਮੀਡੀਆ ਤੇ ਇਹ ਬਕਦੇ ਹੀ ਰਹਿੰਦੇ ਨੇ। ਭਰਾਵੋ, ਜੇ ਤੁਹਾਨੂੰ ਕਿਸੇ ਦੀ ਇੰਟਰਵਿਊ ਨਹੀਂ ਚੰਗੀ ਲੱਗਦੀ ਜਾਂ ਤੁਸੀਂ ਆਪਣਾ ਕੋਈ ਫਰਜ਼ ਨਹੀਂ ਨਿਭਾ ਸਕਦੇ ਆਪਣੇ ਪੰਜਾਬ ਪ੍ਰਤੀ, ਤਾਂ ਫਿਰ ਦੂਸਰੇ ਨੂੰ ਵੀ ਨੈਗੇਟਿਵ ਨਾ ਕਰੋ ਨਾ। ਉਹਨੇ ਤੁਹਾਡਾ ਕੀ ਵਿਗਾੜਤਾ? ਉਹਨੇ ਆਪਣਾ ਫਰਜ਼ ਨਿਭਾਇਆ, ਤੁਸੀਂ ਤਾਂ ਨਹੀਂ ਨਿਭਾ ਰਹੇ।